ਅੱਜ ਇੰਟਰਨੈਸ਼ਨਲ ਐਂਟੀ ਡਰੱਗ ਡੇ ਤੇ 26 ਜੂਨ ਨੂੰ ਬਾਰਡਰ ਰੇਂਜ AMRITSAR ਤੇ ਬਾਰਡਰ ਰੇਂਜ ਫਿਰੋਜ਼ਪੁਰ ਦਾ ਤਰਨਤਾਰਨ, 4 ਤੋਂ 5 ਡਿਸਟ੍ਰਿਕਟ ਦਾ ਇੱਥੇ ਜਿਹੜਾ ਨਸ਼ਾ ਜਿਹੜਾ ਅੱਜ ਇਕੱਠਾ ਡਿਸਪੋਜ਼ ਕੀਤਾ ਜਾ ਰਿਹਾ ਹੈ। ਮਾਨਯੋਗ ਸੀਐਮ ਸਾਹਿਬ ਦੀਆਂ, ਮਾਨਯੋਗ DGP ਸਾਹਿਬ ਦੀ ਜਿਹੜੀ ਕਮਿਟਮੈਂਟ ਆ ਵੀ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਉਸ ਕਮਿਟਮੈਂਟ ਤਹਿਤ ਪੁਲਿਸ ਨੇ ਪਿਛਲੇ ਸਮੇਂ 'ਚ ਬਹੁਤ ਬਹੁਤ ਮਿਹਨਤ ਕੀਤੀ ਆ। ਮਿਹਨਤ ਕਰਕੇ ਜਿਹੜਾ ਇਹ ਕਾਮਯਾਬੀਆਂ ਹੋਈਆਂ ਨੇ।
AMRITSAR ਵਿੱਚ ਵਿਸ਼ਵ ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਦੇ ਮੌਕੇ AMRITSAR ਪੁਲਿਸ ਕਮਿਸ਼ਨਰ ਤੇ DIG border range Rakesh Kaushal ਵੱਲੋਂ ਖੰਨਾ ਪੇਪਰ ਮਿਲ ਵਿੱਚ ਫੜੇ ਗਏ ਨਸ਼ੀਲੇ ਪਦਾਰਥਾਂ ਨੂੰ ਅਗਨੀ ਭੇਂਟ ਕੀਤਾ ਗਿਆ। ਇਸ ਮੌਕੇ ਜਾਣਕਾਰੀ ਦਿੰਦੇ ਹੋਏ DIG Rakesh ਕੌਸ਼ਲ ਅਤੇ ਪੁਲਿਸ ਕਮਿਸ਼ਨਰ AMRITSAR ਰਣਜੀਤ ਸਿੰਘ ਢਿੱਲੋਂ ਨੇ ਕਿਹਾ ਕਿ ਅੱਜ ਅਸੀਂ 200 ਕਿਲੋ ਦੇ ਕਰੀਬ ਨਸ਼ੀਲੇ ਪਦਾਰਥ ਨੂੰ ਅਗਨੀ ਭੇਂਟ ਕੀਤਾ ਹੈ। ਅੰਤਰਰਾਸ਼ਟਰੀ ਨਸ਼ਾ ਵਿਰੋਧੀ ਦਿਵਸ ਮੌਕੇ ਸਰਹੱਦੀ ਜ਼ਿਲ੍ਹਿਆਂ ਦੀ ਪੁਲਿਸ ਵੱਲੋਂ ਵਿਸ਼ੇਸ਼ ਉਪਰਾਲਾ ਕੀਤਾ ਗਿਆ। ਉਨ੍ਹਾਂ ਕਿਹਾ ਕਿ AMRITSAR, ਤਰਨਤਾਰਨ, ਬਟਾਲਾ ਤੇ ਗੁਰਦਾਸਪੁਰ ਸਮੇਤ ਚਾਰ ਸਰਹੱਦੀ ਜ਼ਿਲ੍ਹਿਆਂ ਵਿੱਚ ਪਿਛਲੇ 3-4 ਮਹੀਨੇ ਦੌਰਾਨ ਬਰਾਮਦ 200 ਕਿਲੋ ਹੈਰੋਇਨ, ਨਸ਼ੀਲੀਆਂ ਗੋਲੀਆਂ, ਕੈਪਸੂਲ ਤੇ ਹੋਰ ਨਸ਼ੀਲੇ ਪਦਾਰਥ ਨਸ਼ਟ ਕੀਤੇ ਗਏ ਨੇ। ਉਹਨਾਂ ਨੇ ਦੱਸਿਆ ਕਿ AMRITSAR ਦੀ ਖੰਨਾ ਪੇਪਰ ਮਿਲ 'ਚ ਨਸ਼ੀਲੇ ਪਦਾਰਥ ਨਸ਼ਟ ਕਰਨ ਮੌਕੇ DIG border range Rakesh Kaushal ਦੀ ਅਗਵਾਈ ਹੇਠ ਚਾਰ ਹੋਰ ਸਰਹੱਦੀ ਜ਼ਿਲ੍ਹਿਆਂ ਦੇ ਪੁਲਿਸ ਮੁਖੀ ਵੀ ਮੌਜੂਦ ਸੀ। ਉਨ੍ਹਾਂ ਕਿਹਾ ਕਿ ਅਦਾਲਤ ਦੀ ਕਾਰਵਾਈ ਮੁਕੰਮਲ ਕਰਨ ਤੋਂ ਬਾਅਦ 200 ਕਿਲੋ ਦੇ ਕਰੀਬ ਹੈਰੋਇਨ ਅਤੇ ਹਜ਼ਾਰਾਂ ਦੀ ਗਿਣਤੀ ਵਿੱਚ ਨਸ਼ੀਲੀਆਂ ਗੋਲੀਆਂ ਤੇ ਕੈਪਸੂਲ ਤੇ ਹੋਰ ਸਮੱਗਰੀ ਵੀ ਅਗਨੀ ਭੇਂਟ ਕੀਤੀ ਗਈ ਹੈ। ਉਨ੍ਹਾਂ ਕਿਹਾ ਕਿ ਅਧਿਕਾਰੀਆਂ ਅਨੁਸਾਰ ਤਸਕਰਾਂ ਦੀ 30 ਕਰੋੜ ਦੇ ਕਰੀਬ ਜਾਇਦਾਦ ਵੀ ਕੁਰਕ ਕੀਤੀ ਗਈ ਹੈ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਉਹਨਾਂ ਕਿਹਾ ਕਿ ਡਰੋਨ ਰਾਹੀਂ ਤਸਕਰੀ ਅੱਜ ਵੀ ਸਭ ਤੋਂ ਵੱਡੀ ਚੁਣੌਤੀ ਹੈ ਤੇ ਪੁਲਿਸ ਅਤੇ BSF ਵੱਲੋਂ ਸਾਂਝੀ ਮੁਹਿੰਮ ਦੌਰਾਨ 100 ਤੋਂ ਵੱਧ ਡਰੋਨ ਵੀ ਬਰਾਮਦ ਕੀਤੇ ਗਏ ਨੇ। ਪੁਲਿਸ ਅਧਿਕਾਰੀਆਂ ਨੇ ਲੋਕਾਂ ਨੂੰ ਸਹਿਯੋਗ ਦੀ ਅਪੀਲ ਕੀਤੀ ਹੈ। ਉਹਨਾਂ ਕਿਹਾ ਕਿ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਪੁਲਿਸ ਕੁਝ ਵੀ ਨਹੀਂ ਕਰ ਸਕਦੀ।
ਚੰਡੀਗੜ੍ਹ ਭੇਜ ਰਹੀ ਹੈ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਡਰੱਗ ਡੇ ਮਨਾਇਆ ਜਾ ਰਿਹਾ, ਕਿੰਨਾ ਨਸ਼ਾ ਹੈਗਾ ਵਾ, ਕਿਹੜੇ ਕਿਹੜੇ ਜ਼ਿਲ੍ਹੇ ਤੋਂ ਹੈ?
ਅੱਜ ਇੰਟਰਨੈਸ਼ਨਲ ਐਂਟੀ ਡਰੱਗ ਡੇ ਤੇ 26 ਜੂਨ ਨੂੰ ਪੰਜਾਬ ਦੇ ਜਿਹੜੇ ਕਮਿਸ਼ਨਰੇਟ AMRITSAR ਪਲੱਸ ਇੱਥੋਂ ਦਾ ਜਿਹੜਾ ਰੂਰਲ ਰੇਂਜ ਹੈਗੀ ਆ, ਬਾਰਡਰ ਰੇਂਜ AMRITSAR ਤੇ ਬਾਰਡਰ ਰੇਂਜ ਫਿਰੋਜ਼ਪੁਰ ਦਾ ਤਰਨਤਾਰਨ, 4 ਤੋਂ 5 ਡਿਸਟ੍ਰਿਕਟ ਦਾ ਇੱਥੇ ਜਿਹੜਾ ਨਸ਼ਾ ਜਿਹੜਾ ਅੱਜ ਇਕੱਠਾ ਡਿਸਪੋਜ਼ ਕੀਤਾ ਜਾ ਰਿਹਾ ਹੈ। ਇਹ ਮਾਨਯੋਗ CM ਸਾਹਿਬ ਦੀਆਂ, ਮਾਨਯੋਗ DGP ਸਾਹਿਬ ਦੀ ਜਿਹੜੀ ਕਮਿਟਮੈਂਟ ਆ ਵੀ ਪੰਜਾਬ ਨੂੰ ਨਸ਼ਾ ਮੁਕਤ ਬਣਾਉਣਾ, ਉਸ ਕਮਿਟਮੈਂਟ ਤਹਿਤ ਪੁਲਿਸ ਨੇ ਪਿਛਲੇ ਸਮੇਂ 'ਚ ਬਹੁਤ ਬਹੁਤ ਮਿਹਨਤ ਕੀਤੀ ਆ। ਮਿਹਨਤ ਕਰਕੇ ਜਿਹੜਾ ਇਹ ਕਾਮਯਾਬੀਆਂ ਹੋਈਆਂ ਨੇ। ਉਹ ਕਾਮਯਾਬੀਆਂ 'ਚ ਜੋ ਵੀ ਹੋਈਆਂ ਨੇ, ਜਿਨ੍ਹਾਂ ਦਾ ਨਸ਼ਾ ਹੈਗਾ ਉਹ ਅੱਜ ਡਿਸਟਰੋਏ ਕੀਤਾ ਜਾ ਰਿਹਾ।
ਕਿੰਨਾ ਨਸ਼ਾ ਵਾ ਤੇ ਕੀ ਕੁਝ ਹੈਗਾ ਇਹਦੇ ਵਿੱਚ?
ਇਹਦੇ 'ਚ ਹੀਰੋਇਨ ਹੈ ਵੱਡੀ ਮਾਤਰਾ ਦੇ ਵਿੱਚ, ਇਹਦੇ 'ਚ ਨਸ਼ੀਲੀਆਂ ਗੋਲੀਆਂ ਨੇ। ਮੇਜਰ ਤੌਰ ਤੇ ਦੋ ਨਸ਼ੇ ਨੇ ਉਹ ਜਿਹੜੇ ਅੱਜ ਡਿਸਟਰੋਏ ਕੀਤੇ ਜਾ ਰਹੇ।
ਕਿੰਨੀ ਹੈਰੋਇਨ ਹੈਗੀ?
ਜਿਹੜੀ ਕਮਿਸ਼ਨਰੇਟ ਦੀ ਆ 29 ਕਿਲੋ ਦੇ ਕਰੀਬ ਹੈਗੀ ਆ ਤੇ ਕਈ ਮੋਰ ਦੈਨ 1 ਲੱਖ ਜਿਹੜੀਆਂ ਨਸ਼ੀਲੀਆਂ ਗੋਲੀਆਂ ਨੇ। ਇਵੇਂ ਅਲੱਗ-ਅਲੱਗ ਬਾਕੀ ਡਿਸਟ੍ਰਿਕਟ ਦੀਆਂ ਆਪਣੀਆਂ ਆਪਣੀਆਂ ਹੈਗੀਆਂ।
ਕੁੱਲ ਅਸੀਂ ਕਹਿ ਸਕਦੇ 2 ਕੁਇੰਟਲ?
ਘੱਟੋ ਘੱਟ 2 ਕੁਇੰਟਲ ਜਿਹੜਾ ਸਾਰੇ ਇੱਥੋਂ ਦਾ ਮੋਰ ਦੈਨ 2 ਕੁਇੰਟਲ ਹੋ ਜਾਣਾ ਚਾਹੀਦਾ।
ਸਰ, ਜਿਹੜੇ ਨਸ਼ਾ ਪੀਣ ਵਾਲੇ ਜਾਂ ਵੇਚਣ ਵਾਲੇ ਤੇ ਉਹਨਾਂ ਦੀਆਂ ਪ੍ਰਾਪਰਟੀ ਵੀ ਜ਼ਬਤ ਕੀਤੀਆਂ ਗਈਆਂ ਜੀ?
ਹਾਂਜੀ, ਉਹਨਾਂ ਦੀਆਂ ਜਿਹੜੀਆਂ ਜੋ ਵੀ ਨਸ਼ੀਲੇ ਕੰਮ, ਨਸ਼ੀਲੇ ਜਿਹੜੇ ਨਸ਼ੇ ਦੀ ਤਸਕਰੀ ਕਰਕੇ ਪ੍ਰਾਪਰਟੀਆਂ ਬਣਾਉਂਦੇ ਨੇ, ਉਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਲਗਾਤਾਰ ਜ਼ਬਤ ਕੀਤੀਆਂ ਜਾਂਦੀਆਂ ਨੇ, ਉਹਨਾਂ ਨੂੰ ਅਟੈਚ ਕੀਤਾ ਜਾਂਦਾ ਗਾ ਤਾਂ ਕਿ ਉਹਨਾਂ ਨੂੰ ਜੋ ਇਹ 2 ਨੰਬਰ ਦੀ ਕਮਾਈ ਕਰਦੇ ਨੇ, ਉਹ 2 ਨੰਬਰ ਦੀ ਕਮਾਈ ਤੋਂ ਬਣਾਈ ਪ੍ਰਾਪਰਟੀ ਹੈ ਜਿਹੜੀ, ਉਹ ਜਿਹੜੀ ਸਾਰੀ ਉਹ ਸੀਜ਼ ਕੀਤੀ ਜਾਂਦੀ।
ਸਰ, ਬੜੇ ਘਰ ਬਰਬਾਦ ਹੋਣੇ ਸੀ ਇਹਨਾਂ ਨਸ਼ਿਆਂ ਦੇ ਨਾਲ। ਲੋਕਾਂ ਕੋਲ ਕੋਈ ਸਹਿਯੋਗ ਮੰਗਣਾ ਚਾਹੁੰਦੇ ਆ ਤੁਸੀਂ?
ਕੋਈ ਵੀ ਜਿਹੜੀ ਬਿਮਾਰੀ ਆ, ਕੋਈ ਵੀ ਜਿਹੜੀ ਬੁਰਿਆਈ ਆ, ਉਹ ਸਮਾਜ ਦੇ ਸਹਿਯੋਗ ਤੋਂ ਬਿਨਾਂ ਜਿਹੜੀ ਆ ਉਹ ਕਦੇ ਖਤਮ ਨਹੀਂ ਹੋ ਸਕਦੀ। ਜੇ ਇਕੱਲੀ ਪੁਲਿਸ ਇਹ ਕੰਮ ਕਰੂਗੀ, ਕਰ ਸਕਦੀ ਆ, ਪਰ ਜਿੰਨਾ ਜਦੋਂ ਪਬਲਿਕ ਦਾ ਸਹਿਯੋਗ ਹੋਵੇਗਾ, ਜਦੋਂ ਇੱਕ ਪਬਲਿਕ ਚੇਤਨਤਾ ਹੋਵੇਗੀ, ਜਦੋਂ ਉਹ ਨਾਲ ਲੱਗ ਕੇ ਕੰਮ ਕਰਨਗੇ, ਡੈਫੀਨੇਟਲੀ ਜਿਹੜੀ ਇਹ ਸਫਲਤਾ ਜਿਹੜੀ ਉਹ ਬਹੁਤ ਛੇਤੀ ਪੈਰਾਂ ਨੂੰ ਆ ਕੇ ਹੋ ਜਾਂਦੀ ਹੈ।
ਧੰਨਵਾਦ, thank.